ਸਮੇਂ ਅਸੀਂ ਰੱਕੜਾ ਢਾਹਾਂ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਸੀਂ ਪਿੰਡ ਦਾ ਗੇਟ ਦੇਖ ਸਕਦੇ ਹੋ ਔਰ ਇੱਥੇ ਇੱਕ ਹਾਦਸਾ ਵਾਪਰਿਆ, ਲੇਕਿਨ ਗਨੀਮਤ ਇਹੀ ਹੈ ਕਿ ਕਿਸੇ ਦੇ ਕੋਈ ਸੱਟ ਚੋਟ ਨਹੀਂ ਲੱਗੀ ਔਰ ਮਾੜੀਆਂ ਮੋਟੀਆਂ ਝਰੀਟਾਂ ਆਈਆਂ ਹੋਣਗੀਆਂ। ਪਰ ਆਹ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੀ ਤੰਗੀ ਕਰਕੇ, ਹਾਲਾਂਕਿ ਸੜਕ ਦੀ ਉਸਾਰੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਇਹ ਜਿਹੜੀ ਬੱਸ ਆ ਉਹਦਾ ਸੰਤੁਲਨ ਵਿਗੜ ਜਾਂਦਾ। ਔਰ ਦੱਸਿਆ ਜਾ ਰਿਹਾ ਕਿ ਬੱਸ ਆਪਣੇ ਸਾਈਡ ਤੋਂ ਆ ਰਹੀ ਸੀ, ਪਰ ਇੱਕ ਸ਼ਾਇਦ ਟਰੈਕਟਰ ਖੜਾ ਸੀ, ਜਿਹੜੀ ਗੱਲ ਪਹੁੰਚੀ ਹੈ। ਬਾਕੀ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ। ਤਾਂ ਆਹ ਜਿਹੜੀ ਮਿੱਟੀ ਹੈ ਇਹ ਵੀ ਤਾਜ਼ੀ ਪਾਈ ਹੋਈ ਹੈ, ਜਿਹਦੇ ਕਰਕੇ ਤੁਸੀਂ ਦੇਖੋ ਕਿ ਬੱਸ ਦਾ ਬੈਲੈਂਸ ਨਹੀਂ ਬਣਦਾ ਔਰ ਇਹ ਮਿੰਨੀ ਬੱਸ ਜਿਹੜੀ ਆ, ਜਿਹਦੇ ਵਿੱਚ ਤਿੰਨ ਚਾਰ ਕੁ ਸਵਾਰੀਆਂ ਬੈਠੀਆਂ ਦੱਸਿਆ ਜਾ ਰਿਹਾ ਸੀ, ਤੇ ਇਹ ਬੱਸ ਦਾ ਡਰਾਈਵਰ ਜਿਹੜਾ ਸੰਤੁਲਨ ਵਿਗੜ ਜਾਂਦਾ ਤੇ ਬੱਸ ਜਿਹੜੀ ਹੈ ਉਹ ਖੇਤ ਵਿੱਚ ਡਿੱਗ ਜਾਂਦੀ ਹੈ।
ਟਰੈਕਟਰ ਖੜਾ ਸੀਗਾ ਇੱਧਰ, ਇੱਕ ਬੁਲਟ ਮੋਟਰਸਾਈਕਲ ਆ ਗਿਆ, ਉਹਨੂੰ ਬਚਾਈ ਬਚਾਉਂਦੇ ਇੱਧਰ ਨੂੰ ਗੱਡੀ ਆ ਕੋਈ।
ਓਕੇ, ਸੜਕ ਤੰਗ ਹੈ ਉੱਦਾਂ ਵੀ।
ਹਾਂਜੀ ਹਾਂਜੀ ਹਾਂ। ਸੜਕ ਵੀ ਤੰਗ ਆ, ਤਾਜੀ ਬਰਮ ਪਈ ਉਹ ਨਾ, ਤਾਜੀ ਬਰਮ ਬਣੀ ਆ ਹੁਣ, ਸੜਕ ਨਵੀਂ ਬਣੀ ਨਾ, ਇਹਦੇ ਕਰਕੇ ਤਾਜੀ ਬਰਮ ਪਾਈ ਕਰਕੇ ਇੱਧਰ ਨੂੰ ਦੱਬ ਗਈ ਨੇ।
ਜੀ। ਬੱਸ ਡਿੱਗੀ ਹੈ, ਇਹਦੇ ਵਿੱਚ ਆਪਾਂ ਖੇਤ 'ਚ ਡਿੱਗੀ ਹੈ, ਉਦੋਂ ਕਹਿੰਦੇ ਕਿ ਮੂਹਰੇ ਇੱਕ ਟਰੈਕਟਰ ਖੜਾ ਸੀ, ਮੋਟਰਸਾਈਕਲ ਆ ਗਿਆ।
ਹਾਂਜੀ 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 ਉਹੀ ਕਹਿੰਦਾ ਮੈਂ, ਟਰੈਕਟਰ ਨੇ ਖਿੱਚ ਪਾਈ ਉਹਦੀ ਉਹ ਤਾਰਾਂ ਨੂੰ, ਉਹਦੇ ਕਰਕੇ ਉਹ ਖੜਾ ਸੀਗਾ।
ਅੱਛਾ, ਓਕੇ
ਫਿਰ ਮੂਹਰੇ ਜਾਨੂੰ ਬੋਲਟ ਆਇਆ ਜਾਨੂੰ।
ਓਕੇ
ਹੁਣ ਅਸੀਂ ਤਾਂ ਇਹਨੂੰ ਕੱਟ ਕੇ ਕੋਸ਼ਿਸ਼ ਕਰਦੇ ਸੀ ਨਾ ਜੇ ਆਪਣਾ ਹੁਣ ਤੁਹਾਨੂੰ ਵੀ ਪਤਾ ਜਿੰਨੀ ਜੇ ਜ਼ਿਆਦਾ ਤੇਜ਼ ਹੁੰਦੀ ਆ, ਤੁਹਾਨੂੰ ਵੀ ਪਤਾ ਇੱਥੇ ਥੋੜ੍ਹਾ ਨਾ ਰੁਕਣੀ ਦੀ ਗੱਡੀ ਤਾਂ ਬਹੁਤ ਛਾਲੇ ਮਾਰ ਕੇ ਰੁਕਣੀ ਦੀ ਪਰੇ ਜਾ।
ਜੀ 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 ਤਾਰ ਵੀ ਜਿਹੜੀ ਬਿਜਲੀ ਵਾਲੀ ਹੈ ਉਹਦਾ ਹੀ ਬਚਾਅ ਹੋ ਗਿਆ, ਕਰੰਟ ਨਹੀਂ ਆ ਗਿਆ ਕਿਤੇ
ਹਾਂਜੀ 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 ਨਹੀਂ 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 ਤਾਂ ਬਾਕੀ ਲਾਈਟ ਦਾ ਹੁਣ ਜਾਂ ਰੱਬ ਕਰੇ ਲਾਈਟ ਨਾ ਹੋਵੇ, ਕਿਆ ਪਤਾ ਰੱਬ ਨੇ ਰੱਖ ਲਏ ਕਹਿਣ।
ਜੀ। ਉਹ ਚਲੋ।